ਮਿਤਕਲ ਐਮਪੀ ਸੁਖਿੰਦਰ ਚੰਦਰਪਾਪਲੋਂ ਸ਼ਾਹ ਦਾ ਮੁੱਖ ਮੰਤਰੀ ਕੈਪਟਨ ਅਮਨਿੰਦਰ ਸਿੰਘ ਦੇ ਸੋਸ਼ਲ ਮੀਡੀਆ ਰਾਹੀਂ ਸ਼ਫਤਾਂ ਦੇ ਪੁੱਲ ਬਣੇ ਗਏ ਸਨ ਜਿਸ ਵਿੱਚ ਸੁਖਿੰਦਰ ਸਿੰਘ ਅਰੰਦਾਵਾ ਵੱਲੋਂ ਕੈਪਟਨ ਅਮਨਿੰਦਰ ਸਿੰਘ ਦੀ ਰੱਜ ਕੇ ਤਾਰੀਫ਼ ਕੀਤੀ ਗਈ ਸੀ ਉਸ ਨੂੰ ਲੈ ਕੇ ਆਜਾਮ ਆਦਮੀ ਪਾਰਟੀ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਵਿੱਚ ਗੁਲਦੀਪ ਸਿੰਘ ਢਾਲੀਵਾਲ ਨੇ ਸੁਖਿੰਦਰ ਸਿੰਘ ਅਰੰਦਾਵਾ ਨੂੰ ਲੈ ਕੇ ਕਾਫੀ ਕੁਝ ਬੁਰਾ ਭਲਾ ਕਿਹਾ ਸੁਣਉਂਦੇ ਹਾਂ ਤੁਹਾਨੂੰ ਇੱਕ ਪ੍ਰੈਸ ਕਾਨਫਰੰਸ ਵਿੱਚ ਕੀ ਕੁਝ ਕਿਹਾ ਗੁਲਦੀਪ ਸਿੰਘ ਢਾਲੀਵਾਲ ਜੀ ਸਮਾਂ ਕੱਢ ਕੇ ਆਇਓ ਵੈਲਕਮ ਮੈਂ ਤੁਹਾਡੇ ਸਾਰਿਆਂ ਨੂੰ ਅੱਜ ਪੰਜਾਬ ਦੇ ਸਭ ਪੰਜਾਬੀਆਂ ਨੂੰ ਜਿਨ੍ਹਾਂ ਨੇ ਬੀਤੇ ਕੱਲ 14 ਤਰੀਕ ਨੂੰ ਪੰਜਾਬ ਦੇ ਵਿੱਚ ਬੜਾ ਸ਼ਾਂਤੀਪੂਰਨ ਅਮਨਚੈਨ ਦੇ ਨਾਲ ਬਲਾਕ ਸੰਪਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੋਟਾਂ ਪਾ ਕੇ ਜਿਹੜੇ ਲੋਕ ਪਿਛਲੇ ਕਈ ਦਿਨਾਂ ਤੋਂ ਝੂਠਾ ਪ੍ਰਚਾਰ ਕਰਦੇ ਸੀਗੇ ਜਿਨ੍ਹਾਂ ਨੇ ਪੰਜਾਬੀਆਂ ਨੂੰ ਘਬਰਾਹਤ ਕਰਨ ਦੀ ਕੋਸ਼ਿਸ਼ ਕੀਤੀ ਕਿ ਬੜੀ ਤੱਕਾ ਹੋ ਰਿਹਾ ਜੀ ਬੜੀ ਡੈਮੋਕ੍ਰੇਸੀ ਦਾ ਕਾਹਨ ਹੋ ਰਿਹਾ ਜੀ ਉਹ ਬਲਟਪੇਪਰ ਲੁੱਟ ਲਏ ਜੀ ਫਲਾਣਾ ਹੋ ਗਿਆ ਜੀ ਔਰ ਬੀਤੇ ਕੱਲ ਜਿਸ ਢੰਗ ਦੇ ਨਾਲ ਪੰਜਾਬੀਆਂ ਨੇ ਵੋਟ ਕੀਤਾ ਔਰ ਅਮਨ ਚੈਨ ਦੇ ਨਾਲ ਕੀਤਾ ਕੋਈ ਥੋੜਾ ਬਹੁਤਾ ਛੋਟਾ ਮੋਟਾ 12000 ਤੋਂ ਉੱਪਰ ਪਿੰਡ ਹੈ ਪੰਜਾਬ ਦਾ ਕੋਈ 2 4 5 6 ਥਾਵਾਂ ਨੂੰ ਛੱਡ ਕੇ ਪੂਰੇ ਪੰਜਾਬ ਦੇ ਵਿੱਚ ਸ਼ਾਂਤੀ ਦੇ ਨਾਲ ਲੋਕਾਂ ਨੇ ਚੋਣ ਪ੍ਰਕਿਰਿਆ ਦੇ ਵਿੱਚ ਹਿੱਸਾ ਲਿਆ ਔਰ ਮੈਂ ਸਭ ਪੰਜਾਬੀਆਂ ਦਾ ਬਹੁਤ ਧੰਨਵਾਦੀ ਆ ਮਾਦੀ ਪਾਰਟੀ ਵੱਲੋਂ ਕਿ ਉਹਨਾਂ ਨੇ ਬਹੁਤ ਦੀਆਂ ਤੇ ਇੰਨੀ ਪ੍ਰਕਾਟ ਪੈਦਾ ਕਰਦੇ باوجود ਆਪਸੀ ਸਾਂਝ ਨਹੀਂ ਟੁੱਟਦੀ ਸੀ ਆਪਸੀ ਭਾਈਚਾਰਾ ਨਹੀਂ ਟੁੱਟਦਾ ਪਿੰਡਾਂ ਦੇ ਵਿੱਚ ਇਕੱਠਿਆਂ ਬੈ ਕੇ ਵੋਟਾਂ ਪਾਈਆਂ ਤੇ ਬਹੁਤ ਸਾਰੇ ਥਾਵਾਂ ਤੇ ਤੇ ਕਈ ਥਾਵਾਂ ਤੇ ਮਿਲਕੋਟ ਵੋਟਾਂ ਦੇ ਜਿੱਥੇ ਲੋਕ ਬਾਅਦ ਇਕੱਠੇ ਬੈਠੇ ਇਕੱਠੇ ਚਾਹਾਂ ਪੀਦੇ ਸੀਗੇ ਇਸ ਕਰਕੇ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜਾ ਵਾਅਦਾ ਕੀਤਾ ਸੀਗਾ ਕਿ ਜ਼ిల్లా ਪੰਚਾਇਤ ਤੇ ਬਲਾਕ ਸੰਪਤੀ ਦੀਆਂ ਚੋਣਾਂ ਨਿਫਪਖ ਹੋਣ ਗਿਆ ਅਮਨ ਦਾ ਮਾਨ ਨਾਲ ਹੋਣ ਗਿਆ ਆਪਣਾ ਵਾਦਾ ਜਿਹੜਾ ਬੀਤੇ ਕੱਲ ਪੂਰਾ ਕੀਤਾ ਲੋਕਾਂ ਨੇ ਆਪਣੀ ਮਰਜ਼ੀ ਦੇ ਨਾਲ ਵੋਟਾਂ ਜਿਹੜੀਆਂ ਪਾਈਆਂ ਹੁਣ 7 ਦਾ ਤਰੀਕ ਨੂੰ ਉਹਦਾ ਰਿਜ਼ਲਟ ਆਊਗਾ ਸੋ ਇੱਕ ਤੇ ਮੈਂ ਇਹ ਤੁਹਾਡੇ ਸੂਪੂ ਦਾ ਪੰਜਾਬੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਸੀਗਾ ਕਿ ਉਹਨਾਂ ਨੇ ਆਪਸੀ ਭਾਈਚਾਰਕ ਸਾਂਝ ਨਹੀਂ ਤੋੜੀ ਆਮ ਆਦਮੀ ਦੇ ਨਾਲ ਵੋਟਾਂ ਜਿਹੜੀਆਂ ਹੋਈਆਂ ਦੂਜਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਕਿ ਤੁਸੀਂ ਬੀਤੇ ਕੱਲ ਇੱਕ ਬਿਆਨ ਜਿਹੜਾ ਉਹ ਸੁਣਿਆ ਹੋਵੇਗਾ ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਲੋਕ ਸਭਾ ਮੈਂਬਰ ਗਰਦਾਸ ਮੋਤੋ ਸਰਦਾਰ ਸਗਿੰਦਰ ਸਿੰਘ ਰਧਾਵੇ ਦਾ ਉਹਨਾਂ ਨੇ ਕੱਲ ਜਿਹੜੀਆਂ ਕੈਪਟਨ ਦੀਆਂ ਸਵਤਾਂ ਕੀਤੀਆਂ ਉਹਨਾਂ ਨੇ ਕੈਪਟਨ ਦੇ ਬਾਰੇ ਵਿੱਚ ਜੋ ਕੁਝ ਬੋਲਿਆ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੇ ਬਾਰੇ ਵਿੱਚ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਪਹਿਲੀ ਗੱਲ ਤੇ ਸੁਖੀ ਹੰਦਾਵਾ ਜੀ ਪੰਜਾਬੀਆਂ ਨੂੰ ਇਹ ਕਲੀਅਰ ਕਰ ਕਿ ਜਿੱਦੋਂ ਕੈਪਟਨ ਅਮਰਿੰਦਰ ਸਿੰਘ ਨੂੰ 21 ਦੇ ਵਿੱਚ ਗੱਦੀ ਤੋਂ ਲਾਇਆ ਗਿਆ ਸੀਗਾ ਮੁੱਖ ਮੰਤਰੀ ਦੀ ਗੱਦੀ ਤੋਂ ਲਾਇਆ ਗਿਆ ਸੀਗਾ ਕੀ ਕੈਪਟਨ ਮਨਿੰਦਰ ਸਿੰਘ ਉਹਦੋਂ ਠੀਕ ਹੀ ਜਦ ਅੱਜ ਠੀਕ ਸੀਗਾ ਕਿਧੋ ਗਲਤ ਸੀਗਾ ਉਸ ਸਮੇਂ ਸੁਖੀ ਰੰਧਾਵਾ ਲੀਡ ਕਰ ਰਹੇ ਸੀਗੇ ਪੰਜਾਬ ਦੇ ਕਾਂਗਰਸੀਆਂ ਨੂੰ ਕੀ ਕਹਦੇ ਸੀਗੇ ਕਿ ਕੈਪਟਨ ਨੇ ਗੁਟਕਾ ਸਾਂ ਫੜ ਕੇ ਜਿਹੜਾ ਨਸ਼ੇ ਦਾ ਲੱਕ ਤੋੜ ਦੀ ਗੱਲ ਕੀਤੀ ਸੀਗੀ ਜਿਹੜੀ ਕਿਸਾਨਾਂ ਦੀ ਕਰਜ਼ਾ ਮਾਫੀ ਦੀ ਗੱਲ ਕੀਤੀ ਸੀ ਜਿਹੜੀ ਘਰ ਤਾਂ ਨੌਕਰੀ ਦੀ ਗੱਲ ਕੀਤੀ ਸੀ ਕਹਿੰਦੇ ਕੈਪਟਨ ਨੇ ਲੋਕਾਂ ਨੂੰ ਵਚਨ ਦੇ ਕੇ ਆਪਣਾ ਵਚਨ ਜਿਹੜਾ ਪੂਰਾ ਵੀ ਕੀਤਾ ਇਹ ਸੁੱਖੀ ਹੁੰਦਾਵਾ ਜੀ ਦੋਸ਼ ਲਾਉਂਦੇ ਸੀ ਤੇ ਇਸ ਕਰਕੇ ਕਹਿੰਦੇ ਕਿ ਇਹਨਾਂ ਨੂੰ ਗੱਦੀ ਤੋਂ ਹਟਾ ਦੇਣਾ ਚਾਹੀਦਾ ਕਿਉਂਕਿ ਇਹ ਪੰਜਾਬ ਦੇ ਲੋਕਾਂ ਨਾਲ ਜਿਹੜੀ ਝੋਬਾਨ ਕੀਤੀ ਸੀਗੀ ਕੈਪਟਨ ਵਿੰਦਰ ਸਿੰਘ ਨੇ ਉਹ ਝੋਬਾਨ ਪੂਰੀ ਨਹੀਂ ਕੀਤੀ ਇਹ ਸੁਖੀ ਰੰਧਾਵਾ ਕਹਿੰਦਾ ਸੀਗਾ ਇਹੀ ਸੁਖੀ ਰੰਧਾਵਾ ਜਿਹੜਾ ਖੁਦ ਮੁੱਖ ਮੰਤਰੀ ਬਣਨਾ ਚਾਹੁੰਦਾ ਸੀਗਾ ਉਹਦਾ ਇਨੇਕ ਦੋਸ਼ ਲਾਉਂਦੇ ਸੀ ਇਹ ਉਹ ਸਭ ਤੋਂ ਅੱਗੇ ਹੀ ਇਹ ਦੋਸ਼ ਲਾਉਣ ਵਾਲੇ ਮਾਝਾ ਬਗੜ ਜਿਹੜੀ ਸੀਗੀ ਉਹ ਸੁਖੀ ਉਹਦੀ ਗਵਾਹੀ ਕਰ ਰਿਹਾ ਸੀ ਕਿਉਂਕਿ ਕਿ ਚਿੰਬੀਸਤ ਦੀ ਦੌਰ ਦੇ ਵਿੱਚ ਸੀਗਾ ਸੋ ਅੱਜ ਮੈਨੂੰ ਲੱਗਦਾ ਕਿ ਸੁਖੀ ਰੰਧਾਵਾ ਜੀ ਦਾ ਜਿਹੜਾ ਬਿਆਨ ਹੈ ਮੈਂ ਤਾਂ ਪੋਲਿਟੀਕਲ ਐਂਗਲ ਤੋਂ ਸੋਚ ਸਕਦਾ ਮੈਨੂੰ ਲੱਗਦਾ ਕਿ ਸੁਖੀ ਜੀ ਆਪ ਵੀ ਕਿਤੇ ਨਾ ਕਿਤੇ ਬੀਜੇਪੀ ਜਾਣਾ ਚਾਹੁੰਦੇ ਇਹਨਾਂ ਦਾ ਆਪਣਾ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਲੱਗਦਾ ਕਿ ਕੈਪਟਨ ਤੋਂ ਬਿਨਾਂ ਗੱਲ ਨਹੀਂ ਪੜਨੀ ਆਪ ਵੀ ਕਿਤੇ ਨਾ ਕਿਤੇ ਇਹਨਾਂ ਨੇ ਉਹਦਾਂ ਨੂੰ ਰਸਤਾ ਜਿਹੜਾ ਉਹ ਉਹ ਇਖਤਿਆਰ ਕੀਤਾ ਸੁਖੀ ਰਧਾਵਾ ਜੀ ਪੰਜਾਬ ਦੇ ਲੋਕਾਂ ਨੂੰ ਦੱਸ ਸਕਦੇ ਕਿ ਕੈਪਟਨ ਨੇ ਜਿਹੜੀ ਜਿਹੜੀ ਵਾਅਦਾ ਕੀਤੀ ਕੀ ਉਹ ਪੂਰੀ ਕੀਤੀ ਕਿਹੜੀ ਗੱਲ ਦੇ ਪੱਕੇ ਕੈਪਟਨ ਸਾਹਿਬ ਦੱਸਣ ਜਲ ਕੈਪਟਨ ਬਿੰਦਸਿੰਘ ਦਾ ਖਾਨਦਾਨ ਜਦੋਂ ਮੁਗਲਾਂ ਦਾ ਵਾਸ ਸੀਗਾ ਉਦੋਂ ਮੁਗਲਾਂ ਦੇ ਨਾਲ ਸੀਗੇ ਕੈਪਟਨ ਬਿੰਦਸਿੰਘ ਦਾ ਖਾਨਦਾਨ ਜਦੋਂ ਅੰਗਰੇਜ਼ ਆਏ ਉਦੋਂ ਅੰਗਰੇਜ਼ਾਂ ਨਾਲ ਹੋ ਗਏ ਅੰਗਰੇਜ਼ਾਂ ਦੇ ਨਾਲ ਉਦੋਂ ਅੰਗਰੇਜ਼ਾਂ ਦੇ ਨਾਲ ਮ제 ਲੈਂਦੇ ਰਹੇ ਤਾਂ ਦੌਲਤ ਇਕੱਠੀ ਕੀਤੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦੋਂ ਕਾਂਗਰਸ ਆਈ ਕਿ ਕਾਪਟਨ ਮਨਿੰਦਰ ਸਿੰਘ ਦਾ ਪਰਿਵਾਰ ਕਾਂਗਰਸ ਦੇ ਵਿੱਚ ਕਾਂਗਰਸ ਦੇ ਨਾਲ ਹੋ ਗਿਆ ਸਦਾ ਦੇ ਨਾਮ ਹਿੰਦਿਆ ਕਾਪਟਨ ਮਨਿੰਦਰ ਸਿੰਘ ਬਿਨਾਂ ਸਤਾ ਤੋਂ ਨਹੀਂ ਰਹਿੰਦੇ ਉਹ ਕਿਹੜੀ ਗੱਲ ਦੇ ਪੱਕੇ ਆ ਜੀ ਉਹਦਾ ਜੀ ਬੀ ਜੀ ਪੀ ਆਜ ਬੀ ਜੀ ਪੀ ਦੇ ਨਾਲ ਉਹਨਾਂ ਦਾ ਪਰਿਵਾਰ ਉਹਨਾਂ ਦੀ ਧੀ ਉਹਨਾਂ ਦੀ ਪਤਨੀ ਅਜ ਬੀ ਜੀ ਪੀ ਦੇ ਨਾਲ ਤੁਰੇ ਫਿਰਦੇ ਸਰ ਪੰਜਾਬ ਜਦੋਂ ਕਾਲੀਦਾਲ ਦੀ ਸਿਆਸਤ ਕਰਦੇ ਸੀਗੇ ਉਸ ਸਮੇਂ ਜਦੋਂ ਬਾਦਲ ਸਾਹਿਬ ਨੇ ਉਹਨਾਂ ਨੂੰ ਟਿਕਟ ਦੇ ਦਿੱਤੀ ਤਾਂ ਕਾਲੀਦਾਲ ਛੱਡ ਕੇ ਆਪਣਾ ਕਾਲੀਦਾਲ ਵੀ ਬਣਾ ਲਿਆ ਸੀਗਾ ਉਹਨਾਂ ਨੇ ਫੇਰ ਕਾਂਗਰਸ ਚ ਗਏ ਫੇਰ ਗਾਂਧੀ ਛੱਡ ਕੇ ਕਾਲੀਦਾਲ ਚ ਆਏ ਤੇ ਮੁੜ ਕੇ ਫੇਰ ਦੇ ਦੋ ਸੋਨੀਆ ਗਾਂਧੀ ਨੇ ਉਹਨਾਂ ਨੂੰ ਹਾਕ ਕਰਤੀ ਪ੍ਰਧਾਨ ਦੀ ਤੇ ਚੀਫ ਮਿਨਿਸਟਰ ਬਣਾਉਂਦੀ ਫੇਰ ਟਾਂਗ ਦਸਤੇ ਆ ਗਏ ਸੁਖੀ ਰਜ਼ਾਵਾ ਦੀ ਦੱਸਣਗੇ ਜੀ ਕੈਪਟਨ ਸਾਹਿਬ ਕਿੱਥੇ ਪੱਕੇ ਸੀ ਕਿਹੜੀਆਂ ਗੱਲਾਂ ਤੇ ਪੱਕੇ ਸੀਗੇ ਕਿਹੜੇ ਕਹਿੰਦਾ ਬੜਾ ਉਹ ਧੜੇ ਬਾਜ ਆ ਬੜਾ ਜੀ ਉਹ ਜ਼ਬਾਨ ਦਾ ਪੱਕਾ ਹੈ ਸਾਨੂੰ ਲੱਗਦਾ ਨਾ ਸੁਖੀ ਰਜ਼ਾਵਾ ਕਹੇ ਗੱਲ ਦਾ ਪੱਕਾ ਤੇ ਨਾ ਕੈਪਟਨ ਹੀ ਪੱਕਾ ਦੋਵੇਂ ਹੀ ਆਪਣੀਆਂ ਗੱਲਾਂ ਤੋਂ ਕੱਚੇ ਸੁਖੀ ਰਜ਼ਾਵਾ ਅੱਜ ਤੋਂ 4 ਸਾਲ ਪਹਿਲਾਂ 21 ਕੁਝ ਕਹਿੰਦਾ ਸੀ ਅੱਜ ਕੁਝ ਕਹਿ ਰਿਹਾ ਇਸ ਕਰਕੇ ਸੁਖੀ ਰਜ਼ਾਵੇ ਦਾ ਬਿਆਨ ਜਿਹੜਾ ਇਹ ਕਾਂਗਰਸ ਦੀ ਬੇੜੀ ਡੋਬਣ ਵਾਲਾ ਬਿਆਨ ਹੈ ਉਹ ਥੂਰ ਕਿਤੇ ਨਾ ਕਿਤੇ ਉੱਥੇ ਭਾਜਪੀ ਦੇ ਵੱਡੀ ਲੀਡਰਸ਼ਿਪ ਦੇ ਨਾਲ ਕਿਤੇ ਨਾ ਕਿਤੇ ਲਿੰਕ ਜੁੜਿਆ ਤਾਂ ਆਪ ਭਾਜਪੀ ਹਲ ਜਾਣਾ ਚਾਹੁੰਦੇ ਕਾਂਗਰਸ ਨੂੰ ਡੋਬਣਾ ਚਾਹੁੰਦੇ ਆ ਜਿਹੜੀ ਮਾਰੀ ਪੱਲੀ ਕਾਂਗਰਸ ਹੈਗੀ ਆ ਉਹ ਸੁੱਖੀ ਹਦਾਵੇ ਦਾ ਬਿਆਨ ਜਿਹੜਾ ਉਹ ਕਾਂਗਰਸ ਦੇ ਵਿਰੋਧੀ ਵੀ ਆ ਤੇ ਪੰਜਾਬ ਦੇ ਵਿਰੋਧੀ ਵੀ ਆ ਜਿਹੜੇ ਬੰਦੇ ਨੇ ਪੰਜਾਬ ਦਾ ਕੀਤਾ ਕੁਛ ਨਹੀਂ ਜਿਹੜਾ ਬੰਦਾ ਨੌਕਰੀਆਂ ਦਾ ਲਾੜਾ ਲਾ ਕੇ ਨਸ਼ੇ ਦਾ ਲਾੜਾ ਲਾ ਕੇ ਮੈਂ ਆ ਕਰ ਦੂੰਗਾ ਮੈਂ ਉਹ ਕਰ ਦੂੰਗਾ ਆਪਣੀ ਕੇ ਜਵਾਨ ਤੇ ਪੱਕਾ ਦੀ ਦਿਆ ਅੱਜ ਯਾਰ ਤੁਸੀਂ ਬੰਦੇਓ ਕੀ ਹੋ ਸੁਖੇ ਦਾਵਾ ਜੀ ਤੁਹਾਡੀ ਜਵਾਨ ਆ ਕੀ ਐ ਇੱਕੀ ਤੁਸੀਂ ਲੋਕਾਂ ਨੂੰ ਕਹਿੰਦੇ ਮੈਂ ਸਭ ਤੋਂ ਵਧੀਆ ਆ ਜੀ ਮੈਨੂੰ ਮੁੱਖ ਮੰਤਰੀ ਬਣਾਓ ਨਵਜੋਤ ਸਿੰਘ ਸਿੱਧੂ ਕਹਿੰਦੇ ਮੈਂ ਸਭ ਤੋਂ ਵਧੀਆ ਮੈਨੂੰ ਬਣਾਓ ਜੰਨੀ ਸਾਹਿਬ ਕਹਿੰਦੇ ਮੈਂ ਸਭ ਤੋਂ ਵਧੀਆ ਜੀ ਮਿੰਗੂ ਬਣਾਓ ਕੈਪਟਨ ਭੱਜ ਗਿਆ ਜੀ ਕੈਪਟਨ ਮਿਲਦਾ ਜੀ ਕੈਪਟਨ ਨੇ ਜੋ ਵਾਅਦੇ ਕੀਤੇ ਉਹ ਇੱਕ ਦੀ ਬੂਦਾ ਕੀਤਾ ਜੀ ਅਸੀਂ ਪੰਜਾਬ ਦੇ ਲੋਕਾਂ ਦੀ ਜਾਨ ਜੋਗੇ ਦੀ ਗਏ ਜੀ ਇਸ ਕਰਕੇ ਮੈਂ ਤੁਹਾਡੇ ਥੂ ਕਹਿਣਾ ਚਾਹੁੰਦਾ ਕਿ ਨਾ ਤੇ ਸੁਖੀ ਰੁਧਾਵੇ ਦਾ ਕੋਈ ਸਟੈਂਡ ਹੈ ਉਹ ਵੀ ਕੱਚਾ ਤੇ ਨਾ ਕਦੀ ਕੈਪਟਨ ਤੇ ਕੈਪਟਨ ਦੇ ਪਰਵਾਹ ਦਾ ਸਟੈਂਡ ਹੈ ਉਹ ਹਮੇਸ਼ਾ ਸਤਾ ਦੇ ਨਾਲ ਰਹਿੰਦੇ ਆ ਹਮੇਸ਼ਾ ਹੀ ਵਾਜਰੀ ਬਹੁਤ ਸਿਰ ਪਹਿਲਾ ਉਹਨਾਂ ਦੀ ਹਿਸਤੀ ਹੈ ਕਿ ਜਿਹਦਾ ਬਾਦ ਉਹਦੇ ਦੇ ਹਮੇਸ਼ਾ ਹੀ ਰਾਜਪੂਤ ਹੀ ਰਹੇ ਜਿਹਦਾ ਰਾਜ ਉਹਦੇ ਪੁੱਤ ਰਹੇ ਉਹ ਕਿਹਦੇ ਦੀ ਬਣਦੇ ਇਸ ਕਰਕੇ ਰਵਾਤ ਸਾਹਿਬ ਇਸ ਟਾਈਮ ਦੇ ਉੱਤੇ ਤੁਸੀਂ ਜਿਹ ਚਾਲ ਚੱਲ ਰਹੇ ਹੋ ਤੁਸੀਂ ਤੁਹਾਡੀ ਚਾਲ ਨੂੰ ਪੰਜਾਬੀ ਸਮਝਦੇ ਆ ਪੰਜਾਬੀਆਂ ਨੂੰ ਇੰਜ ਹੀ ਸਮਝਿਆ ਇੰਦਾ ਨਾ ਕਦਾ ਕਰੋ ਕਿਉਂਕਿ 40 ਸਾਲ ਹੀ ਲੱਗੇ ਤੁਹਾਡੇ ਬਿਆਨਾਂ ਤੇ 40 ਸਾਲ ਹੀ ਪਹਿਲਾਂ ਤੁਸੀਂ ਪੌਣੇ 2 ਮੀਲ ਦੇ Chief Minister ਬਣੇ ਸੀਗੇ 40 ਸਾਲ ਪਹਿਲੇ ਬਹੁਤ ਜੱਲ ਲੰਮਾ ਸਮਾਂ ਦੀ ਇਕ ਹੀ ਸੀ ਤੁਸੀਂ ਪੌਣੇ 2 ਮੀਲਾਲੇ ਮੁੱਖ ਮੰਤਰੀ ਬਣੇ ਸੀਗੇ ਉਦੋਂ ਦੇ ਤੁਹਾਡੇ ਬਿਆਨ ਕੱਢ ਕੇ ਤੁਹਾਨੂੰ ਸੁਣਾਈਏ ਕੀ ਕਹਿੰਦੇ ਇਹ ਦੂ ਕੈਪਟਨ ਬਾਰੇ ਉਦੋਂ ਦੀ న్యూਸਪੇਪਰ ਤੁਹਾਡੇ ਅੱਗੇ ਰੱਖੀਏ ਇਸ ਕਰਕੇ ਤੁਸੀਂ ਵੀ ਆਪਣੀ ਜ਼ੁਬਾਨ ਦੇ ਕੱਚੇ ਦੇ ਤੇ ਕੈਪਟਲ ਵੀ ਆਪਣੀ ਜ਼ੁਬਾਨ ਦਾ ਕੱਚਾ ਹੁੰਦੇ ਕਦੀ ਪੰਜਾਬ ਦੇ ਨਾਲ ਜਿਹੜੀ ਜ਼ੁਬਾਨ ਕੀਤੀ ਅੱਜ ਤੱਕ ਪੂਰੀ ਨਹੀਂ ਕੀਤੀ ਮੈਂ ਇਹ ਮੀਡੀਆ ਦੇ ਲਈ ਸੁਖੀ ਰੁਦਾਵੇ ਨੂੰ ਵੀ ਕਹਿਣਾ ਚਾਹੁੰਦਾ ਸੀਗਾ ਪੰਜਾਬੀਆਂ ਨੂੰ ਵੀ ਕਹਿਣਾ ਚਾਹੁੰਦਾ ਸੀਗਾ ਕਿ ਇਹ ਜਿਹੜੇ ਕਾਂਗਰਸੀ ਆ ਇਹ ਪੰਜਾਬ ਨੂੰ ਫਿਰ ਤੋਂ ਲੁੱਟਣਾ ਚਾਹੁੰਦੇ ਆ ਇਹ ਲੱਭਦੇ ਆ ਕਿ ਪਤਾ ਨਹੀਂ ਕੋਈ ਘੋੜਾ ਚੰਗਾ ਮਿਲ ਜੇ ਉੱਤੇ ਚੜ ਕੇ ਫਿਰ ਚੰਡੀਗੜ੍ਹ ਤੋਂ ਚੱਲ ਜੀਏ ਪਰ ਪੰਜਾਬੀ ਕਾਂਗਰਸ ਨੂੰ ਜਾਣਦੇ ਪੰਜਾਬੀਆਂ ਨੇ ਜਿਹੜਾ 22 ਦੇ ਵਿੱਚ ਕਾਂਗਰਸ ਨੂੰ ਜੋ ਫਤਵਾ ਦਿੱਤਾ ਉਤੋਂ ਵੀ ਭੈੜਾ ਫਤਵਾ ਦੇਣਗੇ ਉਦੋਂ ਦੇ 17 ਕੇ 16 ਆ ਗਿਆ ਐਸਾ ਉਹ ਵੀ ਦੀ ਆਉਂਦੀਆਂ ਕਿਉਂਕਿ ਇਹਨਾਂ ਦੀ ਜਿਹੜੀ ਲੜਾਈ 500 ਕਰੋੜ 350 ਕਰੋੜ ਪਤਾ ਨਹੀਂ ਕਿੰਨੇ ਕਿੰਨੇ ਪੈਸੇ ਕਿੱਥੋਂ ਇਕੱਠੇ ਕਰਦੇ ਆ ਕੀ ਕਰਦੇ ਆ ਇੱਥੇ ਪਰਦੇ ਦੇ ਪਿੱਛੇ ਕੀ ਕੀ ਇਹਨਾਂ ਦੀਆਂ ਸਟੋਰੀਆਂ ਕੌਣ ਇਹਨਾਂ ਚੋ ਹੀਰੋ ਆ ਕੌਣ ਇਹਨਾਂ ਚੋ ਵਿਲਨ ਆ ਕਿਸੇ ਦਾ ਕੋਈ ਪਤਾ ਨਹੀਂ ਲੱਗਦਾ ਸੋ ਸੁਖੀ ਦਾ ਬਿਆਨ ਜਿਹੜਾ ਮੈਂ ਸਮਝਦਾ ਕਿ ਜਿਹੜੇ ਉਹਨੇ 21 ਜਿਹ ਬਿਆਨ ਦਿੱਤੇ ਆਪਤੀ मिनिस्टर ਬਣ ਲਈ ਐ ਨੁੱਲਟਾ ਦਾ ਬਿਆਨ ਆ ਉਹ ਸੁਖੀ ਦਾ ਦਾਵਾ ਆ ਆਪ ਖੁਦ ਕੇਂਦਰ ਦੇ ਨਾਲ ਭਾਜਪੀ ਦੇ ਨਾਲ ਕਿਤੇ ਨਾਲ ਕਿਤੇ ਲਿੰਕ ਦੇ ਵਿੱਚ ਆ ਉਦੋਂ ਭਾਜਪੀ ਦੇ ਵਿੱਚ ਸ਼ਾਮਲ ਹੋਣਾ ਚਾਹ। ਅੱਛਾ ਉਹ ਕਹਿੰਦੇ ਕਿ ਚੰਗੇ